ਇਹ ਕਹੀ ਇਹ ਕਹੀ ਜਾਵੇ ਜਦੋਂ ਕੁੱਟੂਗਾ ਉਦੋਂ ਰੋ ਪਿਓ।
ਸਾਲਾ ਮੇਰੀ ਅੱਖਾਂ ਵਿੱਚ ਕਿੱਦਾਂ
ਮੈਂ ਨਹੀਂ ਰੋਣਾ ਪੈਣਾ, ਤੁਸੀਂ ਰੋ ਪਿਓ ਰੋਣਾ ਤੇ।
ਵੀਰ, ਇਹਨਾਂ ਨੂੰ ਜਿਹੜੀ ਮਰਜ਼ੀ ਵਿਖਾਈ ਐ, ਲੈਣੀ ਇਹਨਾਂ ਨੇ ਕੋਈ ਵੀ ਨਹੀਂ।
ਓਏ ਤੂੰ
ਪਿੰਡ ਬਹੁਤ ਜਣੇ ਛਾਕਿਆ ਬਲੈਕ ਕਰਦੇ, ਕਰੋ ਚੈੱਕ।
ਆ ਬਾਬਾ ਮਿਹਰ ਕਰ ਦੇਵੇ, ਕਰ ਫੁੱਟ ਜਾਵੇ ਨਾ ਮੁੱਛ ਤੇ ਨਿੰਬੂ ਟਿਕਾਉਣਾ ਨਿੰਬੂ।
ਆਏ ਹਾਏ।
ਦੀਪ ਕੁੜੇ ਤੇਰੀ ਹਾਂ ਚ ਹਾਮੀਆਂ ਭਰਦਾ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਅੱਜ ਤੁਸੀਂ ਸਾਰੇ ਘੈਂਟ ਹੋ? ਤੇ ਅੱਜ ਦਾ ਵਲੌਗ ਸਟਾਰਟ ਹੁੰਦਾ ਜੀ ਆਪਣਾ ਗਲੀ ਤੋਂ। ਇੱਥੋਂ ਕੁਝ ਵੇਖ ਲਓ ਤੁਸੀਂ ਲੋਕੇਸ਼ਨ ਤੜਕੇ ਤੜਕੇ ਦੀ, ਬਹੁਤ ਘੈਂਟ ਲੱਗਦਾ ਤੜਕੇ ਤੜਕੇ ਵੈਸੇ ਇੱਦਾਂ ਸਿਸਟਮ ਹੈ ਉਹਦਾ। ਤੇ ਅੱਜ ਚੱਲੇ ਸੀ ਆਪਾਂ ਅੱਜ ਸ਼ਹਿਰ ਅੰਮ੍ਰਿਤਸਰ, ਮੁੰਡੇ ਨੇ ਕਰਵਾਉਣੀ ਸੀ ਮੋਟਰਸਾਈਕਲ ਦੀ ਨੰਬਰ ਪਲੇਟ ਲਵਾਉਣੀ ਸੀ, ਉਹ ਲਵਾਉਣ ਚੱਲੇ ਹਾਂ ਬਸ। ਤੇ ਫਿਰ ਵਿਖਾਉਂਦੇ ਹਾਂ ਤੁਹਾਨੂੰ ਅੱਗੇ ਕਿਵੇਂ ਕੀ ਕੀ ਹੁੰਦਾ। ਸਰਕਾਰੀ ਨੰਬਰ ਪਲੇਟ ਨਹੀਂ ਲੱਗੀ ਇਹਦੇ, ਤੇ ਉਹ ਲਵਾਉਣ ਚੱਲੇ ਹਾਂ। ਫਿਰ ਵੇਖੀ ਬਾਕੀ ਕਰੋ ਤੁਸੀਂ ਚੈੱਕ ਇੱਕ ਵਾਰ ਗਲੀਆਂ ਪਿੰਡ ਦੀਆਂ। ਉਹ ਤੇਰਾ ਭਲਾ ਹੋ ਜੇ। ਇਹ ਆਈ ਹੁਣ ਕੀ ਉੱਤੋਂ ਹੀ ਟਪਾਉਣਾ?
ਲਾ ਲਾਂਗੇ ਯਾਰ।
ਇਹ ਆ ਕਿਹੜਾ ਉਹ ਦੂਜਾ
ਦਾਣਾ ਮੰਡੀ ਆ ਗਿਆ ਆਪਣੀ।
ਦਾਣਾ ਭਗਤਾਂ ਵਾਲਾ ਆ। ਠੀਕ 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 ਠੀਕ।
ਮੰਡੀ ਚ
ਸ਼ਹਿਰ ਚ ਉਦਾਂ ਯਾਰ ਆ ਗੰਦ ਗੁੰਦ ਜਿਹਾ ਬੜਾ ਹੁੰਦਾ ਨਾ।
ਇੱਥੇ ਹੀ ਆ।
ਇੱਥੇ ਹੀ ਆ ਨਾ?
ਇੱਥੇ ਲਾਉਂਦੇ ਨਾ ਵੀ ਸਾਰਾ ਇੱਥੇ ਹੀ।
ਠੀਕ ਹੈ ਜੀ।
ਸਾਰਾ ਸ਼ਹਿਰ ਦਾ ਲਿਆ ਕੇ ਨਾ, ਟੋਟਲ ਲਿਆ ਕੇ ਸ਼ਹਿਰ ਦਾ।
ਆਹੋ।
ਇੱਥੇ ਲਾਉਂਦੇ ਆ। ਇਹ ਗੱਡੀਆਂ ਨਹੀਂ ਕਰਦੇ ਸ਼ਹਿਰ 'ਚ।
ਹਾਂ ਹਾਂ ਹਾਂ, ਉਹ ਹਰੀਆਂ ਜਿਹੀਆਂ ਜਿਹੜੀਆਂ ਹੁੰਦੀਆਂ।
ਸਾਡੀਆਂ ਇੱਥੇ ਲਾਤਾ ਸਾਰਾ।
ਠੀਕ ਆ। ਨਾਂ ਤੇ ਬੜਾ ਦਾਣਾ ਮੰਡੀ ਦਾ ਮਾਮਾ, ਮੰਡੀ ਤੇ ਬਾਹਲੀ ਛੋਟੀ ਹੋਈ।
ਛੋਟੀ ਆ, ਉਹ ਵੇਖੀ ਆ ਦੁਕਾਨ।
ਅਗਲੀ ਸਾਈਡ ਉਧਰ।
ਆ ਸਾਰੀ ਗਾਂ ਮੰਡੀ ਆ ਵੇਖ।
ਅਗਲੀ ਸਾਈਡ ਤੇ।
ਆਹੋ।
ਠੀਕ ਆ।
ਇੱਥੋਂ ਵਿਖਾ ਕੇ।
ਓਕੇ।
ਆ ਸੜਕ ਤੋਂ ਵੇਖ ਤੂੰ।
ਕਰੋ ਗਾਇਸ ਚੈੱਕ ਦਾਣਾ ਮੰਡੀ।
ਗਾਇਸ ਵੇਖੋ ਵੀਰ, ਉਹ
ਚੁੱਪ ਕਰ ਜਾ ਕਰ।
ਗਿਆਨੀ ਨੇ ਸਾਲਾ ਘਰੇ ਨਹੀਂ ਵੜਨ
ਵੇਲੋ ਖਾ ਕੇ
ਨਹੀਂ, ਮੇਰੇ ਤੋਂ ਇਲਾਵਾ
ਦਿੰਦਾ।
ਛਾਤੀ 'ਚ ਲੱਤਾਂ ਤੇ ਪਿਆ ਲੰਮੇ।
ਮੇਰੇ ਤੋਂ ਇਲਾਵਾ ਨੇ ਕਾਲੂ ਨੂੰ ਪੁੱਛ ਲਈ ਗੱਲ ਕਿੱਦਾਂ ਕੀਤੀ ਮੈਂ। ਇਹ ਬਸ ਗਿਆ ਫਿਰ, ਮੈਂ ਨਹੀਂ ਹੱਥ ਗੱਲ ਕਰਨ ਦਿੰਦਾ ਪੁਲਿਸ ਵਾਲਿਆਂ ਨੂੰ।
ਹੈਲੋ।
ਹੈਂ?
ਤੇ ਉਹ ਭਰਾਵਾ ਪੁੱਛ ਉਹਨੂੰ, ਇਹ ਸਗੋਂ ਕਹਿੰਦੇ ਨਾ
ਨਹੀਂ ਭਰਾ, ਇਹਦਾ ਹੱਥ ਜੋੜ ਕੇ ਨਿਕਲੇ ਹੀ ਬਾਹਰ, ਮੈਂ ਭਰਾਵਾ ਛੱਡਿਆ ਸੀ।
ਨਹੀਂ, ਮੈਂ ਫੋਨ ਲਾਇਆ ਕੱਲ ਸੰਤ ਨੂੰ, ਕੋਈ ਗੱਲ ਨਹੀਂ ਡੀ ਕਰਤਾ ਹੀ।
ਬੋਲ।
ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਕਰਦਾ ਬੰਦਾ ਪਤਾ ਨਹੀਂ ਕਿਹੜਾ ਮੈਂ।
ਓਏ ਉਹੀ ਹੋਣਾ ਮੋਟੀਆਂ ਅੱਖਾਂ ਵਾਲਾ।
ਨਹੀਂ, ਤੇਰੇ ਨਾਲ ਪੜ੍ਹਦੇ ਰਹੇ ਆ, ਤੇਰੇ ਨਾਲ ਪੜ੍ਹਦੇ ਰਹੇ
ਦੌਲਪੁਰ ਦਾ ਛਲਾਰੂ ਜਿਹਾ।
ਓਏ ਉਹ ਜ਼ਿਆਦਾ ਜ਼ਿਆਦਾ ਕਰਦਾ ਸੀ।
ਆ ਇਹਦੇ ਨਾਲ ਵੀਰ ਨਾਲ।
ਉਹਨੇ ਭਰਾਵਾ ਡੰਡਾ ਲਾਂਦਾ, ਮੈਂ ਡੰਡੇ ਮਾਰਦਾ ਕਿ ਮੈਂ ਤੇ ਭਰਾਵਾ ਰੋ ਪੈਣਾ ਵਾ।
ਫਿਰ ਪਾ ਕੇ
ਹੈਂ?
ਸਿੱਧੀ
ਮੈਂ ਕਰਦਾ ਉਹਨੇ ਵੇਟ
ਮੈਨੂੰ
ਵਾਲੀ ਗੱਲ ਕਿ
ਕਰ।
ਇਹ
ਨਹੀਂ ਜਿਆਦੀ।
ਸਾਲਾ ਮੇਰੀ ਅੱਖਾਂ ਵਿੱਚ ਕਿੱਦਾਂ ਸੋਚਦੀਆਂ।
ਕਹੀ ਜਾਵੇ ਜਿਹੜਾ ਕੁੱਟੂਗਾ ਉਦੋਂ ਰੋ ਪਿਓ। ਮੈਂ ਨਹੀਂ ਰੋਣਾ ਪੈਣਾ, ਤੁਸੀਂ ਰੋ ਪਿਓ ਰੋਣਾ ਤੇ।
ਅੱਛਾ, ਇਹਨਾਂ ਨੇ ਜਿਹੜਾ ਨਾਕੇ ਤੇ ਲੋਕਿਆ ਸੀ ਜਿਹੜਾ ਉਹੀ।
ਵੀ ਨਾ ਗਾਈ ਰੋ ਪਿਓ। ਆਹੋ ਆਹੋ। ਨਾ
ਇਹ ਕਹਿੰਦਾ ਰੋ ਪਿਓ,
ਅੱਛਾ,
ਐ ਆ ਕਹਿ ਰੋ ਪਿਓ।
ਮੈਂ ਆਪਣੇ ਚ ਨਹੀਂ ਰੋਣ ਰਾਣ ਵਾਲਾ ਕੰਮ ਹੈਗਾ, ਅਸੀਂ ਬਾਂਹ ਪਾ ਕੇ ਆਏ ਉਹਨਾਂ ਦੇ।
ਪੁਲਿਸ ਵਾਲੇ ਫੜਨੇ।
ਬਾਹ ਪਾ ਕੇ ਪੁੱਤ ਭੱਜ ਗਈ ਲੱਕੀ ਵੇਖ ਲਾ,
ਹੈਂ?
ਇਹ ਬਾਬਾ ਬਾਬਾ।
ਮੈਨੂੰ ਤੇ ਮੈਨੂੰ
ਸੁਣ ਲਾ।
ਸਾਨੂੰ ਪੁੱਤ, ਸਾਨੂੰ ਆ ਗਈ ਸੀ ਫੋਨ ਉਦੋਂ ਹੀ, ਕਹਿੰਦੇ ਸੀ ਉੱਥੇ ਤਰਲੇ ਮਾਰਨ ਦੇ ਆ ਬਹਿ ਕੇ ਗਾੜੀ। ਹਾਂ, ਬੈਠੇ ਸੀ ਜਿਵੇਂ ਭੁੱਕੀ ਦੇ ਕੇਸ ਚ ਫੜੇ ਹੁੰਦੇ ਆ।
ਸਾਨੂੰ ਭਾਇਆ ਨਹੀਂ, ਮੇਰਾ ਕੜਾ ਲਵਾਇਆ ਤੇ ਮੈਂ ਚੁੱਪ ਕਰਕੇ ਖਲੋਤਾ ਰਿਹਾ।
ਲੈ ਦੱਸ ਵੇਲਾ
ਭਾਇਆ ਕਿੱਥੇ ਸਾਨੂੰ?
ਉਹ ਆਂਦਾ ਕਰਾ ਲਵਾਂ।
ਆ ਗਈ ਨਾ ਆਪਦੀ ਗੱਲ ਤੇ ਖਲੋਤਾ ਰਿਹਾ
ਖਲੋਤਾ ਰਿਹਾ ਮੈਂ ਸਾ ਕੁਰਸੀ ਤੇ ਬੈਠਾ
ਭਰਾਵਾ
ਅਗਲਿਆ।
ਉੱਥੇ ਜਾ ਕੇ।
ਖਲੋਤੇ, ਲੱਕੀ ਵੀ ਆਕੜ ਕੇ ਖਲੋਤਾ ਵੀ ਖਲੋਤਾ ਆਕੜ ਕੇ।
ਮੈਂ ਤੇ ਭਰਾਵਾ ਗੋਡੀ ਹੱਥ ਘੁੱਟੀ ਗਿਆ, ਮੈਂ ਤਾਂ ਮੈਨੂੰ ਛੱਡ ਦੇ।
ਇਹ ਦੋਵੇਂ ਜਾਣੇ ਭਰਾਵਾ ਬਦਮਾਸ਼ ਖਲੋਤੇ ਰਹੇ ਆ।
ਹੈਂ?
ਪੁਲਿਸ ਵਾਲਾ ਹੱਥ ਜੋੜ ਕੇ ਕਹਿੰਦੇ, ਭਾਈ ਤੁਸੀਂ ਜਾਓ, ਸਾਡਾ ਥਾਣਾ ਨਾ ਲੂ ਦਿਓ।
ਨਿਸ਼ਾਨਾ
ਉਹਨਾਂ ਨੂੰ ਛੱਡਿਆ ਵਾ।
ਜਾਨੀ ਉੱਥੇ ਮੋਟਰਸਾਈਕਲ ਆਪਣੇ 2.5 ਵਰਗਾ ਡੱਕਿਆ ਸੀ।
ਸ਼ਾਨਾ ਨਹੀਂ ਹੈਗਾ। ਉਹ ਸਭ ਮੋਟਰਸਾਈਕਲ ਤੇ ਖਲੋਤੇ ਉੱਥੇ
ਰੈੱਡ ਬਲੈਕ ਐ ਨਾਸੇ ਸੀ।
ਹੈਂ,
ਆਹੋ ਹਾਂ,
ਛੱਡ ਗਿਆ।
ਸੱਚੀ?
ਪੂਰਾ ਸੇਮ ਟੂ ਸੇਮ।
ਬੜੇ ਮੋਟਰਸਾਈਕਲ ਖਲੋਤੇ ਉਸਤਾਦ ਉੱਥੇ ਤੇ ਸਾਡਾ ਵੀ ਇੱਥੇ ਖਿਲਾਰ ਦੇਣਾ।
ਤੇ ਆਪਾਂ ਥਾਣੇ ਚੌਂਕੀ ਤੇ ਗੱਲ ਕਰਦੇ, ਇਹਦਾ ਮੂੰਹ ਲਵਾ ਲੈਂਦੇ ਆ ਆਪਾਂ।
ਤੇ ਭਾਜੀ ਤੁਸੀਂ ਕਿੱਥੋਂ ਛਾਤੀ ਲੱਤਾਂ ਖਾਧੀਆਂ? ਇੱਥੇ ਤੇ ਭਾਵੇਂ 2 ਲੀਟਰ ਪਾਣੀ ਖਿਲਾਰ ਲਓ।
ਮੋਟਰਸਾਈਕਲ ਕਿਤੇ ਇੱਕ ਦੂਜੇ ਦੇ ਉੱਤੇ ਚੜਾ ਕੇ ਤਿੰਨ ਤਿੰਨ ਟਾਇਰਾਂ
ਹੈਂ?
ਕੁੜੀ ਵਾਲਾ ਇਹਨੂੰ ਕੱਟ, ਪਹਿਲਾਂ ਤੇ ਗੱਲ ਦੱਸਾਂ ਤੈਨੂੰ ਮੈਂ।
ਲਾਈਆਂ।
ਮੇਰੇ ਪਾਪਾ ਨੇ ਮਾਰੀ ਸਾਈਡ ਤੇ ਰੱਖ ਦਿੰਦਾ
ਕਿਹੜੀ? ਆਹ ਵਾਲੀ?
ਆਹੋ, ਇਹਨੂੰ ਸਾਈਡ ਤੇ ਰੱਖ ਦੀ ਆਂਦਾ
ਇਹਨੂੰ ਆਹ ਵੀ।
ਵੀਰ ਇਹਨਾਂ ਨੂੰ ਜਿਹੜੀ ਮਰਜ਼ੀ ਵਿਖਾਈ ਐ, ਲੈਣੀ ਇਹਨਾਂ ਨੇ ਕੋਈ ਵੀ ਨਹੀਂ।
ਓਏ ਤੂੰ ਸਾਲਾ ਬਲੌਗ ਬਣਾਈ ਜਾਂਦਾ ਦੀ ਭੈਣ ਨੂੰ ਇਹਨੂੰ।
ਆਸ਼ੋ ਲਾਈ ਨਹੀਂ ਦਾ।
ਆਹ ਚੀਜ਼ ਆ
ਲੈਣੀ ਤੁਸੀਂ ਕੋਈ ਵੀ ਨਹੀਂ, ਇਹਨਾਂ ਚੋਂ ਕੱਢ ਕੱਢ ਤੇ ਮਾਮਾ ਢੇਰ ਲਵਾਈ ਜਾਂਦੇ ਤੁਸੀਂ।
3 ਸਟਾਰ ਦੀ ਸਾਹਿਬ ਜੀ, ਪਰ ਪਹੁੰਚ ਜਾ ਵੇਖੋ ਨੂੰ।
ਆ ਰਹਿਣ ਦੇ ਸਾਈਡ।
ਉਹਨੇ ਖੁੱਲਾ ਵਾ, ਆਪਾਂ ਨੂੰ ਉਹ ਚਾਹੀਦਾ ਚੌੜਾ ਆ ਪੱਟੀ ਵਾਲਾ।
ਵਿਖਾਇਓ ਡਾਈ ਚੋਂ ਕਹੀਂ ਆ ਜਿਹੜੇ ਕੱਪੜੇ ਧੋਣੇ
ਇਹ ਪਿੰਡ ਬਹੁਤ ਜਣੇ ਛਾਕਿਆ ਬਲੈਕ ਕਰਦੇ, ਕਰੋ ਚੈੱਕ। ਆ ਕਿੰਨੇ ਸੀਸੀ ਆ?
80।
280, 180, ਹਾਂ 150, ਹਾਂ 220।
ਆ ਸ਼ਰਟ ਪਾ ਖੜੀ
ਠੀਕ ਆ।
ਏਦਾਂ ਹੀ ਆ ਨਾ।
ਮਾੜੀ ਏਜੰਸੀ ਜਿਹਨੇ ਨੇ ਮਾਮਾ ਇੱਥੇ ਡੱਕੇ ਆ। ਕਿਉਂ ਜੰਡੂ ਗੁਰਵਾ?
ਜਾਨੀ ਇੱਕ ਸੜਕ ਤੇ ਖਲਾਰ ਕੇ, ਸੜਕ ਤੇ ਖਲਾਰ।
ਚੱਲ ਚੱਲ ਸੜਕ ਤੇ ਖਿਲਾਰ ਕੇ। ਮਾਮਾ ਮੇਰੀ ਅੱਖਾਂ ਹੀ ਖਰਾਬ ਹੋ ਗਈਆਂ ਨਾ। ਕਿਆ ਕਰ ਆਟ ਓਏ ਜੰਡੂ, ਕਿੱਥੇ ਚੱਲਿਆ ਓਏ?
ਆਪਾਂ ਭਾਜੀ ਦੁਕਾਨ ਤੇ।
ਆਏ ਦਹੀਂ ਲੈਣ ਵੀ ਇੱਥੇ ਹੀ ਜਾਂਦਾ। ਕੀ ਲੈਣ ਚੱਲਿਆ? ਕਿੱਥੇ ਚੱਲਿਆ? ਕਿਹੜੀ ਦੁਕਾਨ ਤੇ ਚੱਲਿਆ? ਉਹ ਉਧਰ।
ਹਾਂ।
ਕੀ ਲੈਣ? ਦਹੀਂ ਲੈਣ। ਦਹੀਂ ਲੈਣ ਵੀਹਾਂ ਤੇ ਭੁਜੀਆ ਲਈ।
ਠੀਕ ਆ।
ਤੇ ਬੁੱਢਿਆ
ਮੇਰੇ ਮੁੱਛ ਫੁੱਟਣੀ ਆ ਹਨਾ।
ਤੂੰ ਹਾਲੇ ਨਾ ਭਰਵੱਟਿਆਂ ਦੀ ਮੁੱਛ ਬਣਾਇਆ ਕਰ, ਇਹਨਾਂ ਨੂੰ ਮਰੋੜਿਆ ਕਰ, ਠੀਕ ਆ?
ਆਵੇ ਕਿੜੀਆਂ ਕਿੜੀਆਂ ਉੱਤਰਾ ਬਾਬਾ ਮਿਹਰ ਕਰ ਦੇਵੇ, ਕਰ ਫੁੱਟ ਜਾਵੇ ਨਾ ਮੁੱਛ ਤੇ ਨਿੰਬੂ ਟਕਾਉਣਾ ਨਿੰਬੂ।
ਬਾ ਬਾ ਬਾ। ਆਏ ਹਾਏ, ਡਬਲਯੂ ਵਾਲੀ ਡਬਲਯੂ ਹੈ।
ਆ ਡਬਲੀ ਵਾਲੀ ਬਣਾ ਕੇ ਨਾ ਨਿੰਬੂ ਟਕਾਉਣਾ ਨਿੰਬੂ।
ਤੇ ਇਹਨਾਂ ਦੇ ਆ 40 ਕੁ ਰੁਪਏ, 40 ਕੁ ਰੁਪਏ ਮੈਂ ਕਹਿੰਦਾ ਆ,
ਹੋਰ ਬਾਬੇ ਇਹ ਉਹ ਕੰਮ ਹੀ ਰਹਿ ਗਿਆ ਸੀ। ਹਾਂ,
40 ਕੁ ਰੁਪਏ ਲਾ ਕੇ ਮਾਮਾ ਆ ਪਿੱਛੇ ਰੰਗ ਤੇ ਕਰਾ।
ਉਹ ਤੇ ਉਹ ਗਰਾਈ ਕਰਕੇ ਕਰਾਈਦਾ ਨਾ।
ਹੈ
ਹਾਂ, ਇੱਕ ਟੋਕਨ ਲੈਣਾ ਪੈਂਦਾ ਸੇਵਾ ਕੇਂਦਰ ਚੋਂ।
ਠੀਕ ਠੀਕ। ਹਾਂਜੀ ਗਾਇਸ, ਪਹੁੰਚ ਗਏ ਆਪਾਂ ਦੂਸਰੇ ਮੇਲੇ ਤੇ।
ਆਇਆ ਵੀਰ ਹੁਣੀ, ਆ ਵੀਰ ਹੁਣੀ ਆਉਂਦੇ ਆ ਪਿੱਛੇ ਵੀਰ।
ਤੇ ਵਿਖਾਉਣੇ ਨਾਲ ਲੰਗਰ ਪਾਣੀ। ਇੱਥੇ ਵੀ ਲੰਗਰ ਪਿੱਛੇ ਸਟਰਗਲ ਹੋਣ ਕੇ ਆਇਆ 4-5 ਕਿਲੋਮੀਟਰ ਜ਼ਿਆਦਾ ਹੈ ਨਾ, 4-5 ਕਿਲੋਮੀਟਰ, 12-13 ਕਿਲੋਮੀਟਰ ਆ।
ਹਾਂਜੀ ਹਾਂਜੀ, 12 13। ਹਾਂਜੀ, ਮੈਂ ਸਕੂਲੇ ਆਉਂਦਾ ਰਿਹਾ ਨਾ।
ਐ ਠੀਕ।
ਹਾਂਜੀ
ਬਾਕੀ ਕਰਾਉਣੇ ਤੁਹਾਨੂੰ ਚੈੱਕ, ਵੇਖਿਓ ਤੁਸੀਂ ਲੰਗਰ ਭੰਡਾਰਾ ਕੀ ਚੱਲਣ।
ਹਾਂਜੀ, ਬਹੁਤ ਵਧੀਆ।
ਬਾਕੀ ਕਰੋ ਤੁਸੀਂ ਵਿਊ ਚੈੱਕ ਗੁਰਦੁਆਰਾ ਸਾਹਿਬ।
ਆਪਾਂ ਕਰਕੇ ਜਾਣਾ ਪੈਂਦਾ ਬਾਬੇ ਦੀ ਕੋਈ ਕਮਲਿਆ ਕਿ ਉਹ ਐਵੇਂ।
ਕੜਾਹ ਪ੍ਰਸ਼ਾਦ ਛਕ ਲਿਆ?
ਹਾਂਜੀ, ਛਕ ਲਿਆ।
ਬਸ ਆਉਂਦੇ ਤੁਸੀਂ ਇਸੇ ਕਰਕੇ ਜਿਹਦੇ।
ਹਾਂਜੀ,
ਠੀਕ ਆ। ਬਾਕੀ ਸੋਵਰ ਇੱਕੋ ਕਰੋ ਦਰਸ਼ਨ ਬਾਬੇ ਦੇ।
ਆ ਵੀਰ ਮਗਰ ਆਉਂਦਾ ਗਾ। ਮੈਂ ਮੇਰਾ ਵਿੱਚ ਰੱਖਦਾ ਨਹੀਂ ਯਾਰ ਵਕਤ, ਮੇਰਾ ਵੀ ਖਾਲੀ।
ਆ ਵੀ ਵੀਰ ਕਰੋ, ਇਹ ਵੀ ਲੰਗਰ ਪਿੱਛੇ ਆਇਆ ਏਡੀ ਦੂਰ, ਹੋਰ ਕੋਈ ਕੰਮ ਨਹੀਂ ਇਹਨਾਂ ਨੂੰ।
ਲੰਗਰ ਹੀ ਲਿਆਂਦਾ ਨਾ ਕਰੀਏ
ਆ ਵੀ ਵੀਰ ਤੇ ਨਾਲ ਮੈਂ ਵੀ ਆ, ਤੇ ਮੈਂ ਕਹਤਾ ਆਪਾਂ ਪਿੱਛੇ ਹਟੇ ਜੇ। ਠੀਕ, ਜਿਹੜੀ ਗੱਲ ਸਹੀ ਆ ਸਹੀ ਆ। ਆਪਾਂ ਵੀ ਲੰਗਰ ਪਿੱਛੇ ਏਡੀ ਦੂਰ ਆਏ ਤੇ।
ਇੱਕ ਗੱਲ ਭਾਵੇਂ ਬਲੌਗ ਵੇਖੇ ਨਾ ਵੇਖੇ, ਯਾਦਗਿਰੀ ਰਹਿ ਜਾਣੀ ਆ।
ਯਾਦ ਕੀ।
ਬਿਲਕੁਲ, ਇਹ ਤੇ ਗੱਲ ਯਾਰ ਪੱਕੀ ਆ।
ਇਹ ਗੱਲ ਹੁੰਦੀ ਆ, ਬਲੌਗ ਦੀ ਨਹੀਂ ਗੱਲ ਕੋਈ, ਬਲੌਗ ਦਾ ਆਪਾਂ ਉਦਾਂ ਹੀ ਭਾਵੇਂ ਕੁੱਚਾ ਕਰੇ ਭਾਵੇਂ ਨਾ ਕਰੇ, ਇਹ ਆਪਣੀ ਯਾਦਗਿਰੀ ਰਹਿ ਜਾਣੀ।
ਨਹੀਂ, ਹੁਣ ਦੱਸੋ ਪਹਿਲਾਂ ਆਪਾਂ ਚਾਹ ਛਕਣੀ ਕਿ ਪ੍ਰਸ਼ਾਦਾ ਛਕਣਾ?
ਪਹਿਲਾਂ ਕਿਆ ਹਮੇਸ਼ਾ ਪ੍ਰਸ਼ਾਦਾ ਛਕੀਦਾ ਵਾ ਕਿਉਂ ਵੀ।
ਹਾਂ,
ਭਾਜੀ ਗਾਲਾਂ ਤਾਂ ਨਾ ਕੱਢੋ ਹੈਂ।
ਸੱਟ ਜ਼ਿਆਦਾ ਹੋਇਆ ਕੰਮ, ਸੱਟ ਜ਼ਿਆਦਾ
ਬਸ ਬਸ ਬਸ। ਦੇ ਇਹ ਜਿਹੜਾ ਤੁਸੀਂ ਕੱਲ ਲੰਗਰ ਛਕਿਆ ਨਾ, ਇਹ ਉਹਦਾ ਅਸਰ ਆ।
ਨਹੀਂ ਜਾਣੀ ਤੇ ਜਾ ਕੰਮ ਜ਼ਿਆਦਾ ਸੱਟ ਹੋਇਆ।
ਹੈ
ਪਰ ਮੁੱਛਾਂ ਆਣਗੇ ਨਾ।
ਮੁੱਛਾਂ ਆਈ ਜਾਣੀਆਂ ਆ ਜਿਹੜੇ ਹਿਸਾਬ ਨਾਲ ਤੁਸੀਂ ਪ੍ਰਸ਼ਾਦ ਸਕਦੇ, ਮੁੱਛਾਂ ਤੇ ਆਈਆਂ ਖੜੀਆਂ ਆ ਤੇ
ਦੇਸੀ ਵੱਟ ਤੇ ਪਈਆਂ।
ਵੱਟ ਤੇ ਵੱਟ ਤੇ ਤੇ ਬਿਲਕੁਲ ਵੱਟ ਤੇ। ਹਲੋ ਹਾਂਜੀ ਗਾਇਸ, ਹੁਣ ਆਪਾਂ ਆ ਗਏ ਆ ਪਿੰਡ, ਤੁਸੀਂ ਵੇਖ ਸਕਦੇ ਜੋ ਗਲੀਆਂ। ਹੁਣ ਆਪਾਂ ਮਿਲਦੇ ਹਾਂ ਕੱਲ ਨੂੰ ਨੈਕਸਟ ਵਲੌਗ 'ਚ, ਫਿਰ ਤੁਹਾਨੂੰ ਵਿਖਾਉਂਦੇ ਹਾਂ ਕੱਲ ਨੂੰ ਆਪਾਂ ਕੀ ਕਰਦੇ ਆ, ਕਿਵੇਂ। ਮਿਲਦੇ ਆਪਾਂ ਨੈਕਸਟ ਵਲੌਗ 'ਚ।